ये तो नहीं है

ਕੀ ਅੱਜ ਸਾਨੂੰ ਪਤਾ ਲੱਗ ਰਿਹਾ ਤੇ ਅਸੀਂ ਇੱਥੇ ਆਏ ਆ ਸਾਨੂੰ ਪਤਾ ਲੱਗਿਆ ਪਿੰਡ ਮਾਣੂ ਤੇ ਅੱਜ ਕੋਈ ਗੋਲੀ ਚੱਲੀ ਆ ਉਹਦੇ ਵਿੱਚ ਜਗਨਦੀਪ ਸਿੰਘ ਜਗਨਾਪਤਰ ਜਗਦੀਪ ਸਿੰਘ ਉਹਦੇ ਗੋਲੀ ਲੱਗੀ ਆ ਇਹਦੇ ਕੋਈ ਉਹ ਇਨ੍ਹਾਂ ਦੇ ਪਿੰਡ ਦਾ ਹੀ ਮਾਣੂ ਚੰਦਾ ਮੋਟਾ ਨਾਮ ਦਾ ਮੁੰਡਾ ਇਹ ਪਹਿਲਾਂ ਆਸ ਵਿੱਚ ਦੂਰ ਸੀ ਜੇ ਅੱਜ ਕੋਈ ਇਨ੍ਹਾਂ ਦਾ ਝਗੜਾ ਹੋਇਆ ਤੇ ਬਾਕੀ ਇਹਨਾਂ ਦੇ ਪਰਿਵਾਰ ਦੇ ਪਰਿਵਾਰ ਦੇ ਮੈਂਬਰਾਂ ਨੂੰ ਮਿਲਦੇ ਆ ਜੋ ਵੀ ਬਿਆਨ ਦੇਣਗੇ ਉਹਦਾ ਮੁਤਾਬਕ ਕੰਦੀ ਤੋਂ ਨੂੰਨੀ ਗਾਰਵੀ ਕੀਤੀ ਗਈ। ਦੋਸ਼ੀਆਂ ਨੂੰ ਕਿਸੇ ਚੀਜ਼ ਤੇ ਬਖਸ਼ਾ ਨਹੀਂ ਜਾਵੇ। ਕਿੰਨੀ ਉਮਰ ਦੇ ਸੀ ਜੀ ਬੰਦੇ ਦੀ ਮੌਤ ਹੋ ਗਈ ਆ? ਇਹ 36 ਸਾਲ ਆ ਜਿਹੜਾ ਬਹੁਤ ਵਾਰ ਇਹ ਅਜੇ ਪਤਾ ਕਰਦਿਆਂ ਜੀ। ਸਰ ਕਿੰਨੇ ਨੌਜਵਾਨਾਂ ਨੇ ਹਮਲਾ ਕੀਤਾ ਗਿਆ ਸੀ ਇਸ ਘਟਨਾ ਵਿੱਚ? ਅਜੇ ਇਹਨਾਂ ਦੇ ਪਰਿਵਾਰ ਦੇ ਮੈਂਬਰਾਂ ਦੇ ਬਿਆਨ ਲਏ ਕਿਦਿਆਂ ਦੋ ਲਿਖਾਉਣਗੇ ਉਹਨਾਂ ਬਦਲ ਚਾਹੀਏ। ਮੌਕੇ ਦੀ ਘਟਨਾ ਤੇ ਪਹੁੰਚੇ ਹੋ ਤੁਸੀਂ? ਨਹੀਂ ਜੀ ਜਾਣਾ ਹੈ ਮੌਕੇ ਤੇ ਜਾ ਕੇ ਤੇ ਕਰ ਰਿਹਾ ਹਾਂ ਜੀ। ਉਹ ਤਾਂ ਡਾਕਟਰਾਂ ਨੇ ਡੈਥ ਸਰ ਡਿਕਲੇਅਰ ਕਰਤੀ ਆ ਜੀ ਹਸਪਤਾਲ ਦੇ ਵਿੱਚ। ਹਾਂ ਪਤਾ ਕਰਦੇ ਹਾਂ ਜੀ ਲੋ ਵੀ ਡਾਕਟਰ ਸਾਹਿਬ ਤੋਂ ਲਵਾਗੇ ਰਿਪੋਰਟ ਬਣੀ ਪਈ। ਅੱਛਾ ਇਹਨਾਂ ਦਾ ਕੋਈ ਆਪਸ ਵਿੱਚ ਝਮੇਲਾ ਚੱਲਦਾ ਸੀ ਪਹਿਲਾਂ ਵੀ ਤੁਹਾਡੇ ਕੋਲ ਦਰਖਾਸਤ ਪੈਂਡਿੰਗ ਪਈ ਆ ਇਹਨਾਂ ਦੀ। ਕੋਈ ਦੱਸ ਦਿਆ ਕੋਈ ਪਹਿਲੇ ਮੈਂ ਤਾਂ ਅਜ ਕੱਲੀ ਲੱਗਿਆ ਇੱਥੇ ਤੇ ਕੱਲ ਪਹਿਲਾਂ ਕੋਈ ਮਾੜਾ ਮੂਟਾ ਇਹਨਾਂ ਦਾ ਝਗੜਾ ਹੋਇਆ ਪੰਚਾਇਤ ਵਾਲੇ ਕੋਈ ਰਾਜੀਨਾਮਾ ਕਰਾਉਂਦੇ ਸੀ ਇਹਨੇ। ਇਹ ਕਬੱਡੀ ਖਿਡਾਰੀ ਸੀ ਜੀ। ਹਾਂ ਹਾਂ ਜੀ ਸਾਰੇ 33 ਸੀਗੇ 33 ਖੇਡਦੇ ਗੂੜ ਦੇ ਸੀ ਇਹਨਾਂ। ਉਸੇ ਕਬੱਡੀ ਕਰਕੇ ਇਹਨਾਂ ਦਾ ਆਪਸ ਵਿੱਚ ਇਹ ਰੌਲਾ ਸੀ। ਕਬੱਡੀ ਦਾ ਨਹੀਂ ਕੋਈ ਰੌਲਾ ਇਹਨਾਂ ਦਾ ਆਪਸ ਵਿੱਚ ਕੋਈ ਜਿਹੜਾ ਹੁਣ ਤੱਕ कोई माड़ी मोटी किसी गल ते जिम्मेदार हजारो दोस्तों दी हुंदी है ओ ਝੜਾ ਸੀ ਨਾ ਠੀਕ ਆ ਜਲੇ ਕੋਈ ਮਾਰੀ ਆ ਫਿਰ ਕੋਈ ਮਾਰੀ ਨਾਲ ਲੱਟ ਕੜੇ ਲੱਤਾਂ ਵਿੱਚ ਦੀ ਗੋਲ ਘਟਕਾ ਜਾਈ ਹਏ ਮੰਦਿਆਲ ਤੇ ਕੀ ਤੇਰੇ ਬੰਦੇ ਦੀਆਂ ਨਾ ਅਕੀਪ ਅਕੀਪ ਉਹ ਨਹੀਂ ਹੈ ਜਦ ਤੱਕ ਚੰਦਾ ਲਾ ਡੈੜੀਆ ਮੇਰੇ ਲੱਗਦਾ ਹੀ ਡੈੜੀਆ ਮੇਰਾ ਅਲੀ ਵੀ ਆਦਾ ਦਾ ਮੈਂ ਨਾ ਸਾਥ ਤੇ ਲੜਿਆ ਗਿਆ ਗੱਲ ਨਹੀਂ ਦੋ ਮੈਂ ਨਾ ਗੰਦਾ ਦੀ ਦੋਹਾਂ ਡੈੜੀਆ ਕਿਤੇ ਚਲੇਗਾ ਡੈੜੀ ਮਿੰਨ ਸਾਥ ਆਹ ਵੇ ਪੱਤ ਸਾਲਿਆ ਮੇਰੇ ਜਗਤ ਮੈਂ ਕੋਸਮਾ ਨੇ लेडी जल्दी से लेट भी